ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet ਤੇ ਤੁਹਾਡਾ ਸਵਾਗਤ ਹੈ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ। ਠੀਕ ਹੈ ਜੀ। ਇੱਕ ਮੇਰੀਆਂ ਭੈਣਾਂ, ਵੀਡੀਓ ਸਕਿੱਪ ਨਾ ਕਰਿਆ ਕਰੋ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ। ਜਦੋਂ ਤੁਸੀਂ ਵੀਡੀਓ ਸਕਿੱਪ ਕਰ ਦਿੰਦੇ ਹੋਗੇ, ਜਿਹੜਾ ਇਹਦਾ ਰੇਟ ਹੈਗਾ ਉਹ ਅੱਗੇ ਲੰਘ ਜਾਂਦਾ ਹੈਗਾ, ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ। ਤੇ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਰੇਟ ਨਾਲ ਦੱਸੇ ਹੋਏ ਹੁੰਦੇ ਨੇਗੇ। ਤੇ ਜਿਹੜਾ ਇਹ ਬੁਟੀਕ ਦਾ ਕੰਮ ਹੈਗਾ, ਉਹ ਆਪਾਂ ਆਨਲਾਈਨ ਘਰ ਤੋਂ ਹੀ ਕਰਦੇ ਆਂਗੇ ਤੇ ਪੇਮੈਂਟ ਲੈ ਕੇ ਆਪਾਂ ਤੁਹਾਡਾ ਆਰਡਰ ਰੈਡੀ ਕਰਵਾਉਂਦੇ ਆਂਗੇ। ਠੀਕ ਹੈ ਜੀ। ਪੇਮੈਂਟ ਹੈ ਜਿਹੜੀ ਤੁਸੀਂ ਉਹ ਗੂਗਲ ਪੇ, ਪੇਟੀਐਮ, ਜਿਸ ਤਰ੍ਹਾਂ ਮਰਜ਼ੀ ਕਰ ਸਕਦੇ ਹੋਗੇ, ਇਹ ਤੁਹਾਡੀ ਇੱਛਾ ਹੈਗੀ। ਲਓ ਜੀ, ਪਹਿਲਾ ਸੂਟ ਇਹ ਆਪਾਂ ਨੇ ਲਵੈਂਡਰ ਕਲਰ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਤੇ ਕਾਟਨ ਦਾ ਸੂਟ ਆਪਣਾ ਇਹ। ਬਹੁਤ ਸੋਹਣੀ ਕਾਟਨ ਹੈਗੀ, ਬਹੁਤ ਵਧੀਆ ਸਟੱਫ ਹੈਗਾ ਤੇ ਬਿਨਾਂ ਲਾਈਨਿੰਗ ਸਟਿਚ ਹੋਣ ਵਾਲੀ ਕਾਟਨ ਹੈ ਇਹ। ਠੀਕ ਹੈ, ਤੁਸੀਂ ਇਹਨੂੰ ਬਿਨਾਂ ਲਾਈਨਿੰਗ ਸੂਟ ਨੂੰ ਸਟਿਚ ਕਰ ਸਕਦੇ ਹੋਗੇ। ਤੇ ਆਹ ਵਾਲਾ ਡਿਜ਼ਾਈਨ ਹੈ ਜਿਹੜਾ, ਇਹ ਆਪਾਂ ਨੇ ਇਹਦੇ ਘੇਰੇ ਦੇ ਉੱਪਰ ਸੈਂਟਰ ਦੇ ਵਿੱਚ ਉੱਪਰ ਨੂੰ ਇਹਦੇ ਕਲੀਆਂ ਪਾਈਆਂ ਹੋਈਆਂ ਨੇਗੀਆਂ। ਇਹ ਜਿਹੜੀਆਂ ਕਲੀਆਂ ਨੇ ਇਹਦੀਆਂ ਤੁਹਾਡੀ ਹਿੱਪ ਤੱਕ ਆਉਣਗੀਆਂ। ਠੀਕ ਹੈ ਜੀ। ਤੇ ਆਹ ਵਾਲੀਆਂ ਬੂਟੀਆਂ ਨੇ ਤੇ ਇਹਦੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਬੂਟੀ ਪਾਈ ਹੋਈ ਹੈਗੀ ਤੇ ਬਹੁਤ ਹੀ ਸੋਹਣਾ, ਬਹੁਤ ਪਿਆਰਾ ਪੀਸ ਇਹ ਬਣਿਆ ਹੋਇਆ ਹੈਗਾ। ਆਹ ਦੇਖੋ ਜੀ, ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਹੈਗੇ। ਜਿਹੜੇ ਇਹਦੇ ਵਿੱਚ ਕਲਰ ਨੇਗੇ, ਬਹੁਤ ਸੋਹਣੇ ਕਲਰ ਪਾਏ ਹੋਏ ਨੇਗੇ। ਬਹੁਤ ਹੀ ਪਿਆਰਾ ਪੀਸ ਬਣ ਕੇ ਰੈਡੀ ਹੋਇਆ ਹੈਗਾ ਤੇ ਵਰਕ ਦੀ ਫਿਨਿਸ਼ਿੰਗ ਤੁਹਾਨੂੰ ਆਪਾਂ ਨੇੜੇ ਤੋਂ ਦਿਖਾ ਦਿੰਨੇ ਆਂਗੇ। ਤੇ ਫਿਨਿਸ਼ਿੰਗ ਵਾਲਾ ਵਰਕ ਹੈਗਾ ਆਪਣਾ। ਤੇ ਇਹਦੇ ਗਲੇ ਉੱਪਰ ਕੋਈ ਵਰਕ ਨਹੀਂ ਕਰਿਆ ਹੋਇਆ। ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ ਹੈਗਾ। ਤੇ ਇਹ ਵਾਲਾ ਡਿਜ਼ਾਈਨ ਤੁਸੀਂ ਇਹਦੀ ਬਾਟਮ ਦੇ ਉੱਪਰ ਵੀ ਬਣਵਾ ਸਕਦੇ ਹੋਗੇ, ਪਰ ਆਪਾਂ ਨੇ ਇਹਦੀ ਬਾਟਮ ਤੇ ਨਹੀਂ ਕਰਿਆ ਹੈਗਾ। ਇਹਦੇ ਸ਼ਰਟ ਤੇ ਬਾਹਾਂ ਦੇ ਉੱਪਰ ਹੀ ਇਕੱਲਾ ਵਰਕ ਕਰਿਆ ਹੋਇਆ ਹੈਗਾ। ਤੇ ਜਿਸ ਤਰ੍ਹਾਂ ਦਾ ਤੁਸੀਂ ਵਰਕ ਕਰਵਾਓਗੇ, ਉਹਦਾ ਰੇਟ ਉਸੇ ਹਿਸਾਬ ਨਾਲ ਹੀ ਹੁੰਦਾ ਹੈਗਾ। ਜੇ ਵਰਕ ਹੈਵੀ ਆ ਤਾਂ ਰੇਟ ਵੀ ਜ਼ਿਆਦਾ ਹੋਊਗਾ ਤੇ ਹਲਕਾ ਵਰਕ ਹੈ ਤਾਂ ਪ੍ਰਾਈਸ ਵੀ ਉਸੇ ਅਕੋਰਡਿੰਗ ਹੁੰਦਾ ਹੈਗਾ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਜਿਹੜਾ ਉਹ ਆਪਾਂ ਇਸ ਤਰ੍ਹਾਂ ਦਾ ਰੈਡੀ ਕੀਤਾ ਹੈਗਾ। ਡੈਂਟਿੰਗ ਮਸਲੀਨ ਦਾ ਆਪਾਂ ਨੇ ਦੁਪੱਟਾ ਇਹਦੇ ਨਾਲ ਟਾਈ ਡਾਈ ਕੀਤਾ ਹੋਇਆ ਹੈਗਾ। ਤੇ ਆ ਇਸ ਤਰ੍ਹਾਂ ਦੇ ਆਪਾਂ ਨੇ ਇਹਦੇ ਵਿੱਚ ਕਲਰ ਪਾਏ ਹੋਏ ਨੇਗੇ। ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ ਹੈਗਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈਗਾ। ਆ ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਤੁਹਾਨੂੰ ਸਾਰਾ ਦਿਖਾ ਦਿੰਨੇ ਆ। ਤੇ ਜਿਹੜੀ ਮਜੈਂਟਾ ਕਲਰ ਦੀ ਆਪਾਂ ਲੈਸ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਤੇ ਬਹੁਤ ਸੋਹਣਾ ਇਹ ਪੀਸ ਬਣਿਆ ਹੋਇਆ ਹੈਗਾ। ਤੇ ਤੁਸੀਂ ਸਾਤੋਂ ਵਿਦਆਊਟ ਦੁਪੱਟਾ ਵੀ ਸੂਟ ਰੈਡੀ ਕਰਵਾ ਸਕਦੇ ਹੋਗੇ। ਅਗਰ ਦੁਪੱਟੇ ਨਾਲ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਦੁਪੱਟੇ ਨਾਲ ਵੀ ਲੈ ਸਕਦੇ ਹੋਗੇ, ਇਹ ਤੁਹਾਡੀ ਚੋਇਸ ਹੈਗੀ। ਤੇ ਇਹਦਾ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋਊਗਾ। ਠੀਕ ਹੈ ਜੀ। ਤੇ ਅਗਲਾ ਸੂਟ ਜਿਹੜਾ ਹੈਗਾ, ਇਹ ਆਪਾਂ ਨੇ ਮਸਲੀਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਤੇ ਮਸਲੀਨ ਜਿਹੜੀ ਇਹ ਆਪਾਂ ਨੇ ਵਾਈਟ ਲੈ ਕੇ ਡਾਈ ਕਰਵਾਈ ਹੈਗੀ। ਇਹ ਆਪਣੇ ਇੱਕੋ ਹੀ ਕਸਟਮਰ ਦਾ ਇਹ ਸੂਟ ਨੇਗੇ ਤੇ ਆਪਾਂ ਦੱਸਿਆ ਸੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ, ਆਪਾਂ ਇਹਨਾਂ ਦੇ ਦੋ ਸੂਟ ਦਿਖਾ ਚੁੱਕੇ ਆਂਗੇ। ਲਓ ਜੀ, ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਇਹ ਆਪਾਂ ਇਹਦੇ ਗਲੇ ਦੇ ਉੱਪਰ ਕਰਿਆ ਹੋਇਆ ਹੈਗਾ ਤੇ ਗਲੇ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਉਹ ਇਹਦੇ ਗਲੇ ਦੇ ਉੱਪਰ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਬਹੁਤ ਸੋਹਣੇ ਇਹਦੇ ਵਿੱਚ ਕਲਰ ਪਾਏ ਹੋਏ ਨੇ, ਫਰੋਜ਼ੀ ਕਲਰ, ਮਜੈਂਟਾ ਕਲਰ ਤੇ ਆਪਾਂ ਨੇ ਜਰੀ ਵੀ ਲਾਈ ਹੋਈ ਹੈ ਇਹਦੇ ਵਿੱਚ। ਠੀਕ ਹੈ ਜੀ। ਤੇ ਬਹੁਤ ਹੀ ਪਿਆਰਾ ਵਰਕ ਕਰਿਆ ਹੋਇਆ ਹੈਗਾ। ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋਗੇ। ਤੇ ਇਹ ਆਪਾਂ ਨੇ ਜਿਹੜਾ ਇਹਦੀ ਲੈਂਥ ਦਾ ਵੀ ਕੋਈ ਚੱਕਰ ਨਹੀਂ, ਤੁਸੀਂ ਜਿੰਨੀ ਮਰਜ਼ੀ ਇਹਦੀ ਲੈਂਥ ਰੱਖ ਸਕਦੇ ਹੋਗੇ। ਇਹ ਆਪਾਂ ਸਿਰਫ ਕੱਲਾ ਗਲੇ ਦੇ ਉੱਪਰ ਹੀ ਵਰਕ ਕਰਿਆ ਹੋਇਆ ਹੈਗਾ। ਤੇ ਇਹਦੀ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਫਲਾਰ ਹੈ ਜਿਹੜਾ ਉਹ ਆਪਾਂ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈਗਾ। ਦੇਖੋ, ਬਹੁਤ ਸੋਹਣਾ ਫਲਾਰ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈਗਾ। ਤੇ ਇੰਨਾ ਕੁ ਡਿਜ਼ਾਈਨ ਤੁਸੀਂ ਇਹਦੀ ਬਾਟਮ ਤੇ ਵੀ ਕਰਵਾ ਸਕਦੇ ਹੋਗੇ, ਜਿਹੜੇ ਨੂੰ ਬਾਟਮ ਦਾ ਵਰਕ ਪਸੰਦ ਹੈ, ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਤੁਸੀਂ ਬਣਵਾਉਣਾ ਚਾਹੁੰਦੇ ਹੋਗੇ। ਠੀਕ ਹੈ ਜੀ। ਤੇ ਇਹ ਬਹੁਤ ਹੀ ਪਿਆਰਾ ਪੀਸ ਹੈਗਾ, ਕਲਰ ਵੀ ਬਹੁਤ ਪਿਆਰਾ ਹੈਗਾ, ਔਰੇਂਜ ਕਲਰ ਹੈ ਇਹਦਾ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਜਿਹੜਾ ਉਹ ਵੀ ਆਪਾਂ ਸੇਮ ਜਿਹੜਾ ਡੈਂਟਿੰਗ ਮਸਲੀਨ ਹੈ ਉਹ ਵਾਲਾ ਰੱਖਿਆ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਨੇ ਇਹ ਦੁਪੱਟਾ ਰੈਡੀ ਕੀਤਾ। ਫੋਰ ਸਾਈਡ ਆਪਾਂ ਇਹਨੂੰ ਟਾਈ ਡਾਈ ਕੀਤਾ ਹੋਇਆ ਹੈਗਾ। ਜਿਹੜੇ ਇਹਦੇ ਸੈਂਟਰ ਦੇ ਵਿੱਚ ਆਪਾਂ ਨੇ ਸਿਰਫ ਬੇਸ ਕਲਰ ਹੀ ਰੱਖਿਆ ਹੈਗਾ। ਕਲਰ ਬਹੁਤ ਪਿਆਰਾ ਹੈਗਾ, ਔਰੇਂਜ ਕਲਰ ਹੈਗਾ ਇਹਦਾ ਸੂਟ ਦਾ ਇਹ। ਤੇ ਇਹਨੂੰ ਆਪਾਂ ਨੇ ਫਰੋਜ਼ੀ ਕਲਰ ਦੀ ਲੈਸ ਲਗਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਕੈਮਰੇ ਦੇ ਵਿੱਚ ਬਲੂ ਕਲਰ ਆ ਰਿਹਾ, ਪਰ ਬਲੂ ਕਲਰ ਨਹੀਂ ਹੈਗਾ, ਇਹ ਫਰੋਜ਼ੀ ਕਲਰ ਹੈਗਾ। ਬਹੁਤ ਹੀ ਪਿਆਰਾ ਕਲਰ ਹੈਗਾ, ਬਹੁਤ ਸੋਹਣਾ ਪੀਸ ਬਣ ਕੇ ਇਹ ਰੈਡੀ ਹੋਇਆ ਹੈਗਾ। ਤੇ ਇਹਦਾ ਪ੍ਰਾਈਸ ਵੀ ਤੁਹਾਨੂੰ ਵਿਦ ਦੁਪੱਟਾ ਸ਼ੋ ਹੋਊਗਾ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਲੈਣਾ ਚਾਹੁੰਦੇ ਹੋ, ਉਹ ਤੁਹਾਡੀ ਚੋਇਸ ਹੈਗੀ, ਜਿਸ ਤਰ੍ਹਾਂ ਤੁਸੀਂ ਮਰਜ਼ੀ ਲੈ ਸਕਦੇ ਹੋਗੇ। ਠੀਕ ਹੈ ਜੀ। ਆ ਦੇਖੋ ਜੀ, ਆਪਾਂ ਇੱਕ ਵਾਰ ਤੁਹਾਨੂੰ ਫੇਰ ਇਹ ਡਿਜ਼ਾਈਨ ਦਿਖਾ ਦਿੰਨੇ ਆਂਗੇ ਵੀ ਕਿਸ ਤਰ੍ਹਾਂ ਦਾ ਆਪਣਾ ਇਹ ਡਿਜ਼ਾਈਨ ਹੈ ਜਿਹੜਾ ਉਹ ਬਣਿਆ ਹੋਇਆ ਤੇ ਵਰਕ ਦੀ ਫਿਨਿਸ਼ਿੰਗ ਉਸ ਤੁਸੀਂ ਦੇਖ ਹੀ ਰਹੇ ਹੋਗੇ। ਠੀਕ ਹੈ ਜੀ। ਤੇ ਇਹ ਪਾਰਟੀ ਵੇਅਰ ਸੂਟ ਰੈਡੀ ਹੋਇਆਗਾ, ਬਹੁਤ ਸੋਹਣਾ ਸੂਟ ਹੈ ਇਹ। ਤੁਸੀਂ ਕਿਸੇ ਵੀ ਛੋਟੇ-ਮੋਟੇ ਫੰਕਸ਼ਨ ਦੇ ਵਿੱਚ ਇਹ ਸੂਟ ਵੀਅਰ ਕਰ ਸਕਦੇ ਹੋਗੇ, ਇਹ ਤੁਹਾਡੀ ਚੋਇਸ ਹੈ। ਲਓ ਜੀ, ਤੇ ਅਗਲਾ ਸੂਟ ਇਹ ਆਪਣਾ ਹੈਗਾ, ਆਪਾਂ ਨੇ ਮਡਾਲ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਵੀ ਬਹੁਤ ਸੋਹਣਾ ਪੀਸ ਹੈਗਾ, ਬਹੁਤ ਹੀ ਪਿਆਰਾ ਇਹਦਾ ਕਲਰ ਹੈ ਇਹ। ਹੋ ਸਕਦਾ ਵੀ ਕੈਮਰੇ ਦੇ ਵਿੱਚ ਕਲਰ ਇਹਦਾ ਸਹੀ ਆ ਰਿਹਾ ਹੋਵੇ। ਹਾਂਜੀ, ਦੇਖੋ ਜੀ, ਆਹ ਵਾਲਾ ਵਰਕ ਹੈ ਜਿਹੜਾ ਇਹਦੇ ਘੇਰੇ ਦੇ ਉੱਪਰ ਇੱਕ ਕਾਰਨਰ ਦੇ ਉੱਤੇ ਕੀਤਾ ਹੋਇਆ ਹੈਗਾ ਤੇ ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ। ਇਹ ਮਡਾਲ ਕਾਟਨ ਹੈਗੀ, ਗਰਮੀਆਂ ਦੇ ਵਿੱਚ ਇਹ ਕੱਪੜਾ ਆਪਣਾ ਜਿਹੜਾ ਠੰਡਾ ਰਹਿੰਦਾ ਗਾ ਤੇ ਬਹੁਤ ਸੋਹਣਾ ਸਟੱਫ ਹੈ ਇਹ। ਆ ਦੇਖੋ, ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੇ ਕਲਰ ਲਾਏ ਹੋਏ ਨੇ ਆਪਾਂ ਨੇ ਇਹਦੇ ਉੱਪਰ। ਤੇ ਇਸ ਤਰ੍ਹਾਂ ਦਾ ਫਲਾਰ ਹੈ ਜਿਹੜਾ ਉਹ ਆਪਾਂ ਨੇ ਇਹਦੇ ਉੱਪਰ ਰੱਖਿਆ, ਜਿਹੜਾ ਇਹ ਤੁਹਾਡੇ ਗਲੇ ਕੋਲੇ ਆਊਗਾ। ਠੀਕ ਹੈ ਜੀ, ਇਸ ਤਰ੍ਹਾਂ ਦਾ ਫਲਾਰ। ਤੇ ਇਹਦਾ ਜਿਹੜਾ ਘੇਰ ਹੈਗਾ ਉਹ 1 ਇੰਚ ਤੁਸੀਂ ਰੈਡੀ ਕਰ ਸਕਦੇ ਹੋਗੇ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈਗਾ। ਤੇ ਤੁਸੀਂ ਕਲਰ ਦੇਖੋ, ਬਹੁਤ ਸੋਹਣੇ ਇਹਦੇ ਕਲਰ ਪਾਏ ਹੋਏ ਨੇ ਵਰਕ ਦੇ ਵਿੱਚ ਆਪਾਂ ਨੇ ਜਿਹੜੇ ਥ੍ਰੈਡ ਯੂਜ਼ ਕੀਤੇ ਹੋਏ ਨੇਗੇ, ਬਹੁਤ ਪਿਆਰੇ ਕਲਰ ਨੇਗੇ। ਇਹ ਆਪਾਂ ਨੇ ਜਿਹੜਾ ਦੁਪੱਟੇ ਨਾਲ ਰੈਡੀ ਕੀਤਾ, ਇਹ ਆਪਾਂ ਦੁਬਾਰੇ ਰਿਪੀਟ ਕੀਤਾ ਹੈਗਾ। ਲਓ ਜੀ, ਇਹਦੇ ਨਾਲ ਆਪਾਂ ਦੁਪੱਟਾ ਜਿਹੜਾ ਉਹ ਹਾਫ ਪਿਓਰ ਦਾ ਰੈਡੀ ਕੀਤਾ ਹੋਇਆ ਹੈਗਾ। ਤੁਸੀਂ ਕਿਸੇ ਤਰ੍ਹਾਂ ਦਾ ਵੀ ਦੁਪੱਟਾ ਸਾਤੋਂ ਰੈਡੀ ਕਰਵਾ ਸਕਦੇ ਹੋਗੇ, ਉਹ ਤੁਹਾਡੀ ਇੱਛਾ ਹੋਊਗੀ। ਤੇ ਇਹਨੂੰ ਆਪਾਂ ਨੇ ਲੈਸ ਤੋਂ ਬਿਨਾਂ ਇਹ ਆਪਾਂ ਦੀ ਫਿਨਿਸ਼ਿੰਗ ਨਹੀਂ ਕਰੀ ਹੋਈ। ਕਈ ਮੇਰੀਆਂ ਭੈਣਾਂ ਸਾਤੋਂ ਇਸ ਤਰ੍ਹਾਂ ਹੀ ਸੂਟ ਬਾਏ ਕਰ ਲੈਂਦੀਆਂ ਨੇਗੀਆਂ। ਤੇ ਜੇ ਤੁਸੀਂ ਫਿਨਿਸ਼ਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋਗੇ ਵੀ ਅਸੀਂ ਫਿਨਿਸ਼ਿੰਗ ਕਰਾਉਣਾਗਾ, ਤਾਂ ਅਸੀਂ ਤੁਹਾਨੂੰ ਫਿਨਿਸ਼ਿੰਗ ਕਰਕੇ ਦੇਵਾਂਗੇ। ਇਸ ਤਰ੍ਹਾਂ ਦੇ ਕਲਰ ਨੇ ਜਿਹੜੇ ਆਪਾਂ ਨੇ ਇਹਦੇ ਦੁਪੱਟੇ ਵਿੱਚ ਪਾਏ ਹੋਏ ਨੇਗੇ। ਦੇਖੋ ਜੀ, ਬਹੁਤ ਸੋਹਣਾ ਪੀਸ ਇਹ ਬਣਿਆ ਹੋਇਆ ਹੈਗਾ ਤੇ ਬਹੁਤ ਹੀ ਪਿਆਰੇ ਕਲਰ ਨੇਗੇ। ਇਹ ਸਾਡੇ ਕੋਲ ਰੈਡੀ ਹੈਗਾ। ਇਹਦਾ ਪ੍ਰਾਈਸ ਵੀ ਤੁਹਾਨੂੰ ਸਕਰੀਨ ਦੇ ਉੱਪਰ ਵਿਦ ਦੁਪੱਟਾ ਸ਼ੋ ਹੋਊਗਾ ਤੇ ਇਹ ਤੁਸੀਂ ਸਾਤੋਂ ਬਾਏ ਕਰ ਸਕਦੇ ਹੋਗੇ। ਇਹ ਸੂਟ ਆਪਣੇ ਕੋਲੇ ਰੈਡੀ ਹੈਗੇ। ਆ ਦੇਖੋ ਜੀ, ਇਹਦੀ ਗ੍ਰੇਸ ਆਪਾਂ ਤੁਹਾਨੂੰ ਦੁਪੱਟੇ ਨਾਲ ਦਿਖਾਉਣੇ ਆਗੇ ਕਿਸ ਤਰ੍ਹਾਂ ਦੀ ਲੱਗਦੀ ਹੈਗੀ। ਲਓ ਜੀ, ਬਹੁਤ ਸੋਹਣਾ ਪੀਸ ਬਣਿਆ ਹੋਇਆ ਹੈਗਾ। ਤੇ ਇਹਦੇ ਨਾਲ ਦਾ ਆਪਣੇ ਕੋਲ ਇੱਕ ਕਲਰ ਹੋਰ ਹੈਗਾ, ਇਹ ਹੈਗਾ ਗਾਜਰੀ ਕਲਰ। ਇਹ ਗਾਜਰੀ ਕਲਰ ਹੈਗਾ ਬਹੁਤ ਸੋਹਣਾ ਕਲਰ ਹੈਗਾ। ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈਗਾ ਤਾਂ ਤੁਸੀਂ ਕਿਸੇ ਹੋਰ ਕਲਰ ਤੇ ਵੀ ਬਣਵਾ ਸਕਦੇ ਹੋਗੇ। ਇਹ ਵੀ ਆਪਣੇ ਕੋਲ ਮੋਡਲ ਕਾਟਨ ਹੈਗਾ, ਸੇਮ ਸਟੱਫ ਹੈ ਇਹ ਇਹਦੇ ਨਾਲ ਦਾ, ਇਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਆਪਣਾ ਡਿਜ਼ਾਈਨ ਦੇਖ ਕੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ ਤੇ ਸਾਡਾ ਡਿਜ਼ਾਈਨ ਵੀ ਸਾਡੇ ਤੋਂ ਬਣਵਾ ਸਕਦੇ ਹੋਗੇ। ਇੰਸਟਾਗ੍ਰਾਮ ਦੇ ਉੱਪਰ ਆਪਣਾ ਪੇਜ ਹੈਗਾ ਡਿਜ਼ਾਈਨ ਬਾਏ ਗੁਰਪ੍ਰੀਤ ਸਿੱਧੂ PV13, ਤੇ ਉਹਨੂੰ ਵੀ ਫੋਲੋ ਕਰੋ ਤੇ ਉਹਦੇ ਉੱਪਰੋਂ ਤੁਸੀਂ ਸਾਡੇ ਡਿਜ਼ਾਈਨ ਚੱਕ ਸਕਦੇ ਹੋਗੇ। ਤੇ ਜੇ ਆਪਣਾ ਡਿਜ਼ਾਈਨ ਦੇਖ ਕੇ ਬਣਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਡਿਜ਼ਾਈਨ ਵੀ ਬਣਵਾ ਸਕਦੇ ਹੋਗੇ। ਠੀਕ ਹੈ ਜੀ।